ਕੋਈ ਕੋਈ ਨਹੀਂ ਆਉਂਦਾ ਮਹਿਕਮੇ ਵਾਲਾ ਜੀ, ਕੋਈ ਡਾਲ ਕਿਸੇ ਨੇ ਸਾਡੀ ਸਾਰ ਲੈਤੀ ਨਹੀਂ।
ਕੋਈ ਅਧਿਕਾਰੀ?
ਇਹ ਦਵਾਈ ਨਕਲੀ ਵੀ ਦਵਾਈਆਂ ਆ ਰਹੀਆਂ ਜੀ, ਕੋਈ ਨਹੀਂ ਸੁੰਡੀ ਨੂੰ ਕੰਟਰੋਲ ਕਰ ਰਹੀ। ਰੋਜ਼ ਦੀ ਸਪਰੇਅ ਕਰੀ ਜਾਂਦੇ ਅਸੀਂ, ਦੋ ਦੋ ਹਜ਼ਾਰ ਰੁਪਏ ਦੀ ਸਪਰੇਅ ਰੋਜ਼ ਦੀ ਇੱਕ ਏਕੜ ਦੀ ਹੋਣੀ, ਕੋਈ ਨਹੀਂ ਕੰਟਰੋਲ ਕਰ ਰਹੀ। ਇਹਦਾ ਮਹਿੰਗਾ ਬੀਜ ਆ, ਦੇਖੋ ਡੇਢ ਡੇਢ ਲੱਖ ਨੂੰ ਪੈਂਹਠ ਨੂੰ ਇੱਥੇ ਜੇ ਹੈ ਕਿਲੋ ਇੱਕ, ਪੰਜ ਏਕੜ 'ਚ ਪੈਂਦਾ ਉਹ। ਇਹਦਾ ਬਹੁਤ ਖਰਚੇ ਦਾ ਘਰ ਹੀ ਹੈਗਾ ਤਾਂ ਜੀ, ਤੇ ਨਾ ਇਹਦਾ ਕੋਈ ਰੇਟ ਰੂਟ ਆ। ਰੇਟ ਪਹਿਲਾਂ ਤਾਂ ਪਹਿਲਾਂ ਤਾਂ ਠੀਕ ਸੀਗਾ, ਹੁਣ ਜਮਾ ਤਾਹਾਂ ਤੋਂ ਲਿਆ ਕੇ ਥੱਲੇ ਮਾਰਿਆ, ਪੰਜ ਸੱਤ ਰੁਪਈਆਂ ਤੇ ਆ ਗਿਆ।
ਮਿਰਚ ਦਾ ਜੀ ਸੁੰਡੀ ਅਮਰੀਕੀ, ਅਮਰੀਕੀ ਸੁੰਡੀ ਦਾ ਬਹੁਤ ਜ਼ਿਆਦਾ ਨੁਕਸਾਨ ਆ। ਥੱਲੇ ਡਿੱਗੀ ਜਾਂਦੀ ਆ ਮਿਰਚ, ਥੱਲੇ ਤੋਂ ਵੀ ਚੱਕ ਕੇ ਫਿਰ ਅਸੀਂ ਬਾਹਰ ਮੀਲਾਂ 'ਚ ਲਾਉਂਦੇ ਹਾਂ ਟਰਾਲੀਆਂ ਨਾਲ ਲਿਜਾ ਕੇ। ਅਤੇ ਇੱਕ ਰੇਟ ਥੱਲੇ ਆ ਗਿਆ ਹੁਣ ਥੱਲੇ ਮਿਰਚ ਦਾ ਅਤੇ ਇੱਕ ਸੁੰਡੀ ਨੇ। ਰੇਟ ਦਾ ਕੋਈ ਗੱਲ ਨਹੀਂ, ਮਿਰਚ ਸੁੰਡੀ ਨਾਲ ਫਿਰ ਵੀ ਚੱਲ ਉਹ ਕਰਦੇ। ਬਹੁਤ ਬੁਰਾ ਹਾਲਤ ਆ ਕਿਸਾਨ ਦਾ। ਰੋਜ਼ ਤੜਕੇ ਸਰਪੇਹਾਂ ਉੱਧਰ ਹੱਥ ਨੇ ਦਿਨੇ ਕਰ, ਦਿਨੇ ਦਾ ਕੋਈ ਫਾਇਦਾ ਨਹੀਂ ਸਰਪੇ ਦਾ, ਹੱਥ ਨੇ ਤੜਕੇ ਕਰਨੀ ਪਈ ਠੰਡੇ ਠੰਡੇ।
ਸਪਰੇਅ ਦਾ ਕੋਈ ਅਸਰ ਹੋਰ ਨਹੀਂ ਹੋ ਨਹੀਂ ਰਿਹਾ?
ਅਸਰ ਸੁੰਡੀ ਜਿਹੜੀ ਵਿੱਚ ਵੜ ਗਈ ਮਿਰਚ ਦੇ ਸੁੰਡੀ, ਉਹ ਮਰਦੀ ਨਹੀਂ। ਜਿਹੜੀ ਬਾਹਰ ਆ ਕੋਈ ਉਹ ਤਾਂ ਮਰ ਜਾਂਦੀ ਸੁੰਡੀ ਵਿੱਚ, ਉਹਦਾ ਮਿਰਚ ਥੱਲੇ ਡਿੱਗੂ।
ਪਿਛਲੇ ਵਾਰ ਵੀ ਕੋਈ ਫਸਲ ਬਾਹਰ ਸਿੱਟੀ ਸੀ?
ਪਿਛਲੇ ਵਾਰ, ਹਾਂ ਪਿਛਲੇ ਵਾਰ ਰੇਟ ਨਹੀਂ ਸੀ ਆਇਆ ਕੋਈ ਜਮੀ।
ਰਹੀਆਂ।
ਮੇਰੇ ਕੋਲੇ ਦਸ ਏਕੜ ਆ ਜੀ, ਦਸ ਏਕੜ ਸ਼ਿਮਲਾ ਮਿਰਚ ਦੇ ਨੇ ਜੀ। ਰੋਜ਼ ਦੀ ਰੋਜ਼ਾਨਾ ਦੀ ਸਪਰੇਅ ਹੈ। ਬਾਕੀ ਸਿਰੇ ਜਿਹੜੀ ਸ਼ਿਮਲਾ ਮਿਰਚ ਸੁੰਡੀ ਪੈਂਦੀ ਹੈ, ਉਹਨੂੰ ਚੱਕ ਕੇ ਸਾਨੂੰ ਰੋਜ਼ ਦੀ ਰੋਜ਼ ਬਾਹਰ ਕੱਢਣੀ ਪੈਂਦੀ, ਲਿਜਾ ਕੇ ਦੂਰ ਸਿੱਟਣੀ ਪੈਂਦੀ ਹੈ। ਇਹਦਾ ਕੋਈ ਬੰਦੋਬਸਤ ਨਹੀਂ ਹੋਇਆ ਹਜੇ ਤੱਕ। ਪਤਾ ਨਹੀਂ ਭਰਾਵਾ ਦਵਾਈਆਂ ਮਾੜੀਆਂ, ਪਤਾ ਨਹੀਂ ਕੋਈ ਸਰਕਾਰ ਦਾ ਕੋਈ ਉਹ ਹੈ ਰਲਾ ਇਹ 'ਚ, ਸਾਡੇ ਦਾ ਕੋਈ ਸਾਰ ਨਹੀਂ ਲੈ ਰਿਹਾ।
ਕਿੰਨੀ ਕੁ ਲੇਬਰ ਪੈ ਜਾਂਦੀ ਹੈ ਜਿਹੜਾ ਤੁਸੀਂ ਦੱਸ ਰਹੇ ਹੋ ਵੀ ਸ਼ਿਮਲਾ ਮਿਰਚ ਡਿੱਗ ਰਹੀ?
ਲੇਬਰ ਅੱਠ ਅੱਠ ਨੌ ਬੁੜੀਆਂ ਲੇਬਰ ਚੱਕਣ ਤੇ ਪੈਂਦੀਆਂ ਗੀਆਂ ਕਿੱਲੇ, ਇੱਕ ਕਿੱਲੇ ਤੇ ਅੱਠ ਨੌ ਬੁੜੀਆਂ ਮਸਾਂ ਹੱਥ ਨੂੰ ਚੱਕਦੀਆਂ।
ਕਿੰਨੀ ਕੁ ਡਿੱਗ ਰਹੀ ਹੈ ਮਿਰਚ ਜਿਹੜੀ ਅਹ, ਸੁੰਡੀ ਦੇ ਕਾਰਨ?
ਇੱਕ ਪੂਰ ਖਤਮ ਹੋ ਗਿਆ ਜੀ ਜਮਾਂ ਸੁੰਡੀ ਦੇ ਕਾਰਨ, ਇੱਕ ਤੜਾਈ ਵੀ ਮੰਨ ਲਾ ਖਤਮ ਹੋ ਗਈ।
ਕਿਉਂਕਿ ਬਣਦਾ ਤਾਂ ਇਹ ਹੈਗਾ ਕਿ ਵੀ ਜਿਹੜੀਆਂ ਨਕਲੀ ਦਵਾਈਆਂ ਜਾਂ ਬੀਜ ਨੇ ਡੀਲਰ ਪੈਦਾ ਕਰਦੇ ਆ ਜਾਂ ਕੋਈ ਵੀ ਦੋਸ਼ੀ ਹੈਗਾ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਕਿਸਾਨਾਂ ਦਾ ਜਿਹੜਾ ਆਰਥਿਕ ਨੁਕਸਾਨ ਹੈ ਉਹ ਨਾ ਹੋਵੇ। ਅਸੀਂ ਮੰਗ ਕਰਦੇ ਹਾਂ ਕਿ ਉਹ ਜਿੱਥੇ ਚੋਣਾਂ ਦੇ ਨਾਲ ਨਾਲ ਇੱਥੇ ਜਿਹੜਾ ਖੇਤੀਬਾੜੀ ਮੰਤਰੀ ਹੈਗਾ, ਉਹ ਵੀ ਘੱਟੋ ਘੱਟ ਕਿਸਾਨਾਂ ਵੱਲ ਜ਼ਰੂਰ ਧਿਆਨ ਦੇਵੇ।
ਕਿੰਨੀ?